ਇਹ ਬਾਈ ਅਸੀਂ ਆਪਣੇ ਨਾ ਬੱਚਿਆਂ ਨੂੰ ਲੈਣ ਵਾਸਤੇ ਆਏ ਹਾਂ, ਅਹ ਬੱਚੇ ਜਾਂਦੇ ਨੇ ਫਤਿਹਗੜ੍ਹ ਚੂੜੀਆਂ ਪੜ੍ਹਨ ਤੇ ਸਾਡੇ ਬੱਚਿਆਂ ਦੀ ਵੈਨ ਅਜੇ ਲੇਟ ਆਉਣੀ ਸੀ ਤੇ ਇਹ ਡੀਡੀਆਈ ਜਿਹੜੇ ਢਾਂਡੇ ਸਕੂਲ ਇਹਨਾਂ ਦੀ ਬ੍ਰਾਂਚ ਹੈ ਨਾ, ਇਹ ਉਹਨਾਂ ਦੀ ਵੈਨ ਹੈ, ਰੱਤੇ ਵੱਲੋਂ ਆ ਰਹੀ ਹੈ ਤੇ ਤੋੜੋ ਤੋੜ ਹੀ ਨਾ ਡੀਜ਼ਲ ਇਹਦਾ ਵਗਦਾ ਆ ਰਿਹਾ ਥੱਲੇ।
ਹੂੰ ਹੂੰ
ਅਸੀਂ ਇੱਥੇ ਯਕਦਮ ਵੇਖਿਆ ਵੀ ਥੱਲੇ ਇਹਨਾਂ ਦੇ ਅੱਗ ਲੱਗ ਗਈ ਵੈਨ ਦੇ ਤੇ ਤਿੰਨ ਵਾਰੀ ਅੱਗ ਅਸੀਂ ਬੁਝਾਈ ਆ ਤੇ ਬੜੇ ਅ, ਜ਼ੋਰਾਂ ਦੇ ਨਾਲ ਆ ਕੇ ਮੁੰਡਾ ਵਿਚਾਰਾ ਪਾਣੀ ਪੂਣੀ ਲੈ ਕੇ ਆਇਆ, ਬੁਝਾਈ ਆ।
ਹੂੰ
ਬੱਚੇ ਵਿੱਚ ਦੋ ਤਿੰਨ ਸੀ ਤੇ ਉਹ ਬੱਚੇ ਵੀ ਇੰਨੀ ਗੱਲ ਆਖ ਰਹੇ ਨੇ ਵੀ ਅਸੀਂ ਆਖਣ ਡਏ ਆ ਵੀ ਵੈਨ ਪੁਰਾਣੀ ਆ ਤੇ ਬਦਲਣੀ ਨਹੀਂ ਡਏ, ਤੇ ਜੇ ਮੰਨ ਲਓ ਇਹਦੇ ਨਾਲ ਕੋਈ ਨੁਕਸਾਨ ਹੋ ਜਾਂਦਾ, ਇੱਥੇ ਅੱਗ ਲੱਗੀ ਆ, ਇੰਨੀ ਹਵਾ ਤੇਜ਼ ਵਗਦੀ ਪਈ ਆ, ਇਹ ਤੇ ਇਲਾਕਾ ਸਾਰਾ ਸੜ ਜਾਣਾ ਸੀ।
ਹੂੰ ਹੂੰ।
ਤੇ ਫਿਰ ਇੱਥੇ ਅਸੀਂ ਕਿਸੇ ਨੂੰ ਕੀ ਕਹਿ ਲੈਣਾ ਸੀ? ਫਾਰਮ ਨੇ ਇੱਥੇ, ਡੇਅਰੀ ਫਾਰਮ ਨੇ ਚੰਗੇ ਭਲੇ ਵੱਡੇ ਵੱਡੇ, ਤੇ ਇਹਨਾਂ ਦਾ ਨੁਕਸਾਨ ਹੋ ਜਾਣਾ ਸੀ। ਇਹ ਸਕੂਲ ਵਾਲਿਆਂ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰਨ। ਪਹਿਲੀ ਗੱਲ ਤੇ ਇਹ ਦੋ ਹਜ਼ਾਰ ਛੇ ਕਿ ਸੱਤ ਮਾਡਲ ਗੱਡੀ ਆ, ਇਹਦਾ ਅਜੇ ਤੱਕ ਕੋਈ ਇਹਨਾਂ ਕਿਸੇ ਨੇ ਜਾਂਚ ਪੜਤਾਲ ਨਹੀਂ ਕੀਤੀ ਵੀ ਇਹਦਾ ਕੋਈ ਹੈ ਕਿ ਨਹੀਂ ਹੈ, ਇਹਨੂੰ ਲਾਇਆ ਕਿੱਦਾਂ ਵਾ, ਤੇ ਸਾਰਾ ਡੀਜ਼ਲ ਵਗਦਾ ਹੀ ਆਉਣ ਡਿਆ।
ਦੂਜੇ ਨੰਬਰ ਦੂਜੇ ਨੰਬਰ ਡਾਕਟਰ ਸਾਹਿਬ ਨੇ ਸਾਨੂੰ ਫੋਨ ਕੀਤਾ ਵਾ ਵੀ ਇੱਥੇ ਰੋਡ ਤੇ ਆਓ, ਮਤਲਬ ਗੱਡੀ ਦਾ ਅੱਗ ਲੱਗੀ, ਗੱਡੀ ਨੂੰ ਵਿੱਚ ਬੱਚੇ ਆ। ਤੇ ਅਸੀਂ ਉਸੇ ਵੇਲੇ ਹੀ ਪੰਜ ਮਿੰਟ ਚ ਪਹੁੰਚੇ ਆ ਤੇ ਆਉਂਦਿਆਂ ਨੂੰ ਵੇਖਿਆ ਤੇ ਅੱਗ ਬੁਝਾਉਂਦੇ ਪਏ ਸੀ।
ਜੇ ਮੰਨ ਲਓ ਵੀ ਜਲਦੀ ਪਤਾ ਨਾ ਲੱਗਦਾ, ਵੱਡਾ ਨੁਕਸਾਨ ਹੋ ਸਕਦਾ।
ਹਾਂਜੀ ਹਾਂਜੀ ਭਾਜੀ, ਬੱਚੇ ਸੀ ਵਿੱਚ।
ਹਾਂਜੀ,
ਕੋਈ ਅਸਲ ਕੋਈ ਇਹਨਾਂ ਦਾ ਸਕੂਲ ਮੁਖੀ ਇੱਥੇ ਪਹੁੰਚਿਆ ਜੀ?
ਨਹੀਂ ਭਾਜੀ, ਫੋਨ ਕੀਤਾ ਵਾ ਤੇ ਮਤਲਬ ਅਜੇ ਤੱਕ ਪਹੁੰਚਾ ਕੋਈ ਨਹੀਂਗਾ।
ਕੀ ਮੰਗ ਕਰਦੇ ਆਪਾਂ ਜੀ ਹੁਣ ਉਹਦੇ ਪ੍ਰਸ਼ਾਸਨ ਤੋਂ ਜਾਂ ਆਪਾਂ ਟਰਾਂਸਪੋਰਟ ਮੰਤਰੀ?
ਮੰਗ ਸਰ ਇਹ ਕਹਿੰਦੇ ਆ ਵੀ ਕੋਈ ਵੀ ਸਕੂਲ ਦੀ ਗੱਡੀ ਆ ਨਾ, ਇਹ ਨਹੀਂ ਵੀ ਇਹ ਸਕੂਲ ਦੀ ਆ, ਸਾਰੇ ਸਕੂਲ ਦੇ ਵਿੱਚ ਇਹ ਹਦਾਇਤ ਹੋਣੀ ਚਾਹੀਦੀ ਵੀ ਗੱਡੀ ਚੰਗੀ ਨਾਲ ਦੇ ਇੱਕ ਸਪੈਸ਼ਲ ਹੈਲਪਰ ਚਾਹੀਦਾ ਗੱਡੀ ਦੇ।
ਹੂੰ।
ਸਰ ਗੱਡੀਆਂ ਦਾ ਹੈਲਪਰ ਹੈ ਨਹੀਂ ਕੋਈ ਵੀ। ਬੱਚੇ ਨੂੰ ਲਾਉਣ ਵੇਲੇ, ਸੜਕ ਕ੍ਰਾਸ ਕਰਨ ਵੇਲੇ ਬੜੀਆਂ ਮੁਸ਼ਕਲਾਂ ਵਾ। ਮੇਰੀ ਇਹ ਮੁਸ਼ਕਲ ਅੱਜ ਦੀ ਨਹੀਂ ਗੀ, ਬੜੀਆਂ ਮੁਸ਼ਕਲਾਂ ਸਰ ਸਕੂਲ ਦੀਆਂ।
ਤੇ ਨਾ ਹੀ ਇਹਨਾਂ ਕੋਲ ਕੋਈ ਅੱਗ ਬੁਝਾਉਣ ਵਾਸਤੇ ਗੱਡੀ ਦੇ ਵਿੱਚ ਕੋਈ ਸਾਧਨ ਸੀ, ਨਾ ਕੋਈ ਉਹ ਅਹ, ਜਿਹੜੀ ਸਪਰੇਅ ਵਗੈਰਾ ਸੀ, ਨਾ ਪਾਣੀ ਸੀ ਇਹਨਾਂ ਦੇ ਕੋਲ। ਗੱਡੀ ਨੂੰ ਬਕਾਇਦਾ ਅੰਦਰੋਂ ਵੀ ਧੂਏ ਧਾਵੇਂ ਹੋ ਗਈ ਸੀ ਗੱਡੀ।
ਜੇ ਸਰ ਮੰਨ ਲਓ ਤੁਹਾਡੇ ਵੱਲੋਂ ਜੇ ਅੱਗ ਤੇ ਜਲਦੀ ਕਾਬੂ ਪਾ ਲੈਣ ਤਾਂ ਬਹੁਤ ਵੱਡਾ ਨੁਕਸਾਨ ਹੋਣ ਦਾ ਖਤਰਾ ਹੈ।
ਹਾਂਜੀ ਹਾਂਜੀ ਸਰ ਜੀ, ਇਹ ਤੇ ਇਲਾਕਾ ਸੜ ਜਾਣਾ ਸੀ ਜੀ। ਇਹ ਵੇਖੋ ਕਿੰਨੀ ਤੇਜ਼ ਹਵਾ ਵਗਦੀ ਪਈ ਆ ਤੇ ਇੱਥੇ ਡੇਅਰੀ ਫਾਰਮ ਨੇ ਬੜੇ ਬੜੇ ਤਗੜੇ ਤੇ ਉਹਨਾਂ ਦਾ ਨੁਕਸਾਨ ਹੋ ਸਕਦਾ ਸੀ।
ਇਹ ਸਰ ਵਾਕਿਆ ਜਿਹੜੇ ਕਿਹੜੀ ਜਗ੍ਹਾ ਤੇ ਵਾਪਰਿਆ ਜੀ, ਮਾੜਾ ਦੱਸੋ।
ਇਹ ਅਹ, ਸਰ ਟੈਲੀ ਰੱਤੇ ਵਾਲੇ ਪੁਲ ਦੇ ਨੇੜੇ ਟੈਲੀ ਸਾਹਿਬ ਗੁਰਦੁਆਰਾ ਜੀ।
ਰੱਤੇ ਵਾਲੇ ਅਟਾਲੀ ਸਾਹਿਬ ਰੱਤੇ ਵਾਲੇ।
ਅੰਕਲ ਜੀ ਤੁਹਾਡਾ ਕਿਹੜਾ ਅੱਡਾ ਜਿੱਥੇ ਆ ਵੈਨ ਨੂੰ ਅੱਗ ਲੱਗਣ ਲੱਗੀ?
ਗੁਰਮੇਜ ਸਿੰਘ। ਰੱਤੇ ਵਾਲਾ ਪੁਲ।
ਤੇ ਤੁਸੀਂ ਆਪ ਬੁਝਾਈ ਅੱਗ?
ਹਾਂਜੀ।
ਕੀ- ਕੀ ਲ- ਹਾਦਸਾ ਕਿਤਨਾ ਵਾਪਰਿਆ, ਕੀ ਲੱਗਦਾ ਤੁਹਾਨੂੰ?
ਚਲਦੀ ਵੈਨ ਨੂੰ ਅੱਗ ਲੱਗੀ।
ਵਾਹਵਾ ਜ਼ੋਰ ਚ ਅੱਗ ਸੀ, ਵਿੱਚ ਬੱਚੇ ਬੁੱਚੇ ਸਵਾਰੇ?
ਬੱਚੇ ਦੋ ਹੈਗੇ,
ਅੱਛਾ। ਜੇ
ਦੋ ਬੱਚੇ ਵਿੱਚ ਸੀ।
ਦੋ ਬੱਚੇ ਸੀ ਵਿੱਚ।
ਜੇ ਮੰਨ ਲਓ ਜਲਦੀ ਅੱਗ ਨਾ ਬੁਝਾਉਂਦੇ, ਵੱਡਾ ਨੁਕਸਾਨ ਹੋਣ ਦਾ ਡਰ ਸੀ।
ਹਾਂਜੀ ਹਾਂਜੀ, ਕਣਕ ਬਹੁਤ ਸੜਨੀ ਸੀ।
ਮੌਕੇ ਤੇ ਕੋਈ ਸਕੂਲ ਦਾ ਅਧਿਕਾਰੀ ਜਾਂ ਕੋਈ ਪੁਲਿਸ ਅਧਿਕਾਰੀ ਪੁੱਜਾ ਜੀ?
ਨਹੀਂ ਜੀ।
ਕੀ ਮੰਗ ਕਰਦੇ ਆਪਾਂ?
ਮੰਗ ਕਦੀ ਸਕੂਲ ਦੇ ਬੱਚਿਆਂ ਦਾ ਨੁਕਸਾਨ ਹੋ ਜਾਣਾ ਸੀ, ਡਰਾਈਵਰ ਦਾ ਨੁਕਸਾਨ ਹੋ ਜਾਣਾ ਸੀ।
ਹੂੰ।
ਵੈਨ ਠੀਕ ਹੋਣੀ ਚਾਹੀਦੀ ਹੈ, ਵਧੀਆ ਨਵੀਂ ਹੋਣੀ ਚਾਹੀਦੀ ਹੈ।
ਲੱਗਦਾ ਕਿ ਮਤਲਬ ਇਹ ਸਕੂਲਾਂ ਵਾਲਿਆਂ ਨੂੰ ਆਪਣੀਆਂ ਗੱਡੀਆਂ ਵੱਲ ਖਿਆਲ ਰੱਖਣਾ ਚਾਹੀਦਾ ਜੀ।
ਹਾਂਜੀ ਹਾਂਜੀ।
ਤੁਸੀਂ ਵੀਰ ਜੀ ਡਰਾਈਵਰ ਹੋ, ਕੀ ਗੱਲਬਾਤ ਹੋਈ ਗੱਡੀ ਨੂੰ ਜਿਹੜੀ ਅੱਗ ਲੱਗੀ ਹੈ ਜੀ?
ਗੱਲਬਾਤ ਕੋਈ ਨੀ ਸਰ, ਮਾੜੀ ਜਿਹੀ ਕੋਈ ਲੀਕਿੰਗ ਹੋ ਗਈ ਹੈ ਜਾਂ ਉਹ ਨੜ ਨੜ ਲੱਥ ਗਿਆ ਥੱਲੇ ਡਿੱਗ ਪਿਆ, ਉਹਦੇ ਉਹਦੇ ਕਾਰਨ ਅਚਾਨਕ ਮਤਲਬ ਅੱਗ ਲੱਗੀ ਹੈ।
ਅਚਾਨਕ ਮਕਾਨ
ਨਹੀਂ ਪਰ ਸਰ ਜਿਹੜੇ ਵਿੱਚ ਬੱਚੇ ਮੌਜੂਦ ਸੀ ਉਹਨਾਂ ਵੱਲੋਂ ਤੁਹਾਨੂੰ ਦੱਸਿਆ ਵੀ ਗਿਆ।
ਬੱਚੇ ਉੱਤਰ ਕੇ ਬੱਚੇ ਉੱਤਰ ਕੇ ਸਰ, ਬੱਚੇ ਤਾਰਦੇ ਆ। ਗੱਡੀ ਨੂੰ ਪਾਣੀ ਪੂਣੀ ਮਾਰ ਕੇ ਤੇ ਗੱਡੀ ਚੰਗੀ ਅੱਗ ਬੁਝਾਤੀ ਹੈ।
ਉਸ ਦੇਰ ਦੇਖਣਾ ਗੱਡੀ ਖਲਾਰਤੀ ਬਸ, ਕੋਈ ਨੁਕਸਾਨ ਨਹੀਂ ਕਰ।
ਕੋਈ ਗੱਲਬਾਤ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਕਿਹੜੇ ਸਕੂਲ ਦੀ ਹੈਗੀ ਹੈ ਬੱਸ?
ਡੀਡੀਐਸ
ਤੇ ਜੇ ਸਰ ਮੰਨ ਲਓ ਜਲਦੀ ਪਤਾ ਨਾ ਲੱਗਦਾ, ਫਿਰ ਵੱਡਾ ਨੁਕਸਾਨ ਬੱਚਿਆਂ ਦਾ ਵੀ, ਜਿੱਥੇ ਸਰਫੇ ਦੀਆਂ ਲਾਦਾਂ ਨੇ ਲੋਕਾਂ ਦੀਆਂ।
ਭਾਜੀ, ਐਕਸੀਡੈਂਟ ਤੇ ਕਿਤੇ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਕੀ ਕਰ ਲੋਗੇ?
ਸਰ, ਇਹਦੀ ਕੋਈ ਗੱਲ ਨਹੀਂ।
ਗੱਡੀਆਂ ਪਲਟ ਜਾਂਦੀਆਂ ਨੇ, ਕੀ ਕਰ ਲੋਗੇ ਅੰਦਰ?
ਨਹੀਂ ਨਹੀਂ ਭਾਜੀ, ਵੇਖੋ ਐਕਸੀਡੈਂਟ ਰੱਤੇ ਤੋਂ ਤੇਲ ਵਗਦਾ ਆ ਰਿਹਾ।
ਤੁਸੀਂ ਤਾਂ ਹੁਣ ਅਚਾਨਕ ਨੜ ਤੇਲ ਲੀਕ ਹੋ ਗਿਆ।
ਜੀ ਸਰ, ਇੱਕ ਵੈਨ ਨੂੰ ਅੱਗ ਲੱਗਣ ਦੀ ਘਟਨਾ ਵਾਪਰੀ ਜਦ ਕਿ ਵਿੱਚ ਬੱਚੇ ਵੀ ਮੌਜੂਦ ਸੀ। ਤੁਸੀਂ ਆਣ ਕੇ ਮੌਕਾ ਦੇਖਿਆ, ਕੀ ਹੈ ਜੀ?
ਫਸਟ ਕਰੀਬ ਤਿੰਨ ਮਿੰਟ ਸਾਨੂੰ ਪਹਿਲਾਂ ਪਤਾ ਲੱਗਾ ਜੀ, ਕੋਈ ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜੀ ਆ ਅ, ਗੁਰਦੁਆਰਾ ਸਾਹਿਬ ਦੇ ਲਾਗੇ ਸਕੂਲ ਵੈਨ ਨੂੰ ਦੇ ਵਿੱਚ ਕੋਈ ਮੁਸ਼ਕਲ ਆਈ ਆ ਅੱਗ ਲੱਗਣ ਦੀ ਤੇ ਬੱਚੇ ਜਿਹੜੇ ਸੁਰੱਖਿਅਤ ਚਲੇ ਗਏ ਨੇ। ਮੈਂ ਐਸਐਚਓ ਕੋਰੀਡੋਰ ਆਪਣੀ ਪੁਲਿਸ ਪਾਰਟੀ ਸਮੇਤ ਇੱਥੇ ਪਹੁੰਚਾ। ਜਿਹੜੇ ਦੋ ਬੱਚੇ ਸੀਗੇ, ਜਿਹੜਾ ਸਕੂਲ ਵੈਨ ਦਾ ਡਰਾਈਵਰ ਸੀਗਾ, ਇਹ ਬੱਚਿਆਂ ਨੂੰ ਉਤਾਰ ਕੇ ਤੇ ਵਾਪਸ ਜਾ ਰਿਹਾ, ਸਿਰਫ ਦੋ ਬੱਚੇ ਸੀ ਵਿੱਚ। ਜਦੋਂ ਕੋਈ ਮੁਸ਼ਕਲ ਆਈ, ਇਹਨੇ ਫਟਾਫਟ ਬੱਚੇ ਉਤਾਰਤੇ। ਲੱਗ ਗਿਆ ਗਵਾਹ ਵੀ ਨੇ ਕਾਫੀ ਕ- ਅ, ਚਸ਼ਮਦੀਦ। ਇਹਨਾਂ ਦੱਸਿਆ ਵੀ ਜਦੋਂ ਅੱਗ ਲੱਗੀ, ਇਹਨੇ ਫਟਾਫਟ ਉਤਾਰ ਕੇ ਬੱਚੇ ਹੋਰ ਵੈਨ ਦੇ ਵਿੱਚ ਜਿਹੜੇ ਸੁਰੱਖਿਅਤ ਕਰ ਭੇਜਤੇ ਆ।
ਸਰ, ਲੋਕਾਂ ਦਾ ਕਹਿਣਾ ਹੈ ਕਿ ਗੱਡੀ ਜਿਹੜੀ ਕਾਫੀ ਖਸਤਾ ਹਾਲਤ ਦੇ ਵਿੱਚ ਹੈ ਤੇ ਸਕੂਲਾਂ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਕੰਟਰੋਲ ਕੀਤਾ ਜਾਵੇ।
ਇਹਦੇ ਹੁਣ ਅਸੀਂ ਦੇਖਦੇ ਹਾਂ ਜੀ, ਚੈੱਕ ਕਰਦੇ ਹਾਂ ਕਾਗਜ਼।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਜੀ?
ਵੇਖਦੇ ਹਾਂ ਜੀ, ਇਹਦੇ ਕਾਗਜ਼ ਚੈੱਕ ਕਰਦੇ ਹਾਂ, ਜੋ ਵੀ ਕਾਰਵਾਈ ਬਣਦੀ ਉਹ ਜ਼ਰੂਰ ਕਰਾਂਗੇ ਜੇ ਕੋਈ ਕਮੀ।